ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਦੀਪ ਰੂਬੀ ਤੇ ਅੱਜ ਅਸੀਂ ਗੱਲ ਕਰਾਂਗੇ ਲੀਵਰ ਬਾਰੇ, ਹਨਾ। ਕਈਆਂ ਨੂੰ ਜਿਸ ਨੂੰ ਲੀਵਰ ਦੀ ਪ੍ਰੋਬਲਮ ਹੈ, ਫੈਟੀ ਲੀਵਰ ਹੈ ਜਾਂ ਪ੍ਰੋਪਰ ਵਰਕ ਨਹੀਂ ਕਰ ਰਿਹਾ ਜਾਂ ਉਹਦੇ ਗਰਮੈਸ਼ ਭਰ ਗਈ ਹੈ। ਕਈ ਵਾਰੀ ਜਿਹੜੇ ਅਲਕੋਹਲ ਜ਼ਿਆਦਾ ਲੈਂਦੇ ਨੇ, ਗਰਮੈਸ਼ ਭਰ ਜਾਂਦੀ ਹੈ ਲੀਵਰ 'ਚ। ਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਨਾ, ਲੀਵਰ ਨੂੰ ਡੀਟੌਕਸ ਕਰਨ ਲਈ ਇੱਕ ਬੈਸਟ ਡਰਿੰਕ ਹੈ। ਕੁਝ ਵੀ ਨਹੀਂ ਹੈ, ਬਹੁਤ ਈਜ਼ੀ ਹੈ ਔਰ ਬਹੁਤ ਟੇਸਟੀ ਹੈ। ਇਹ ਜੋ ਆਪਾਂ ਰੂਟੀਨ 'ਚ ਹੀ ਲੈਂਦੇ ਹਾਂ ਚੀਜ਼ਾਂ, ਉਹੀ ਨੇ, ਕੋਈ ਵੱਖਰੀਆਂ ਜੜੀ ਬੂਟੀਆਂ ਨਹੀਂ ਹੈ। ਜਿਵੇਂ ਇੱਕ ਤਾਂ ਹੈ ਆਲੂ ਬੁਖਾਰਾ। ਆਲੂ ਬੁਖਾਰਾ ਇਹ ਹੈ, ਫਿਲਹਾਲ ਤਾਂ ਫਰੈਸ਼ ਮਿਲ ਜਾਂਦੀ ਹੈ। ਇਸ ਨੂੰ ਮੈਂ ਛੋਟੇ ਛੋਟੇ ਪੀਸ ਕਰਕੇ ਪਾਤਾ ਸੀ, ਰਾਤੀ ਭਿਉਂ ਕੇ ਰੱਖੇ ਸੀ। ਤੇ ਇੱਕ ਹੈ ਇਮਲੀ। ਇਮਲੀ ਦੇ ਤੁਸੀਂ ਚਾਰ ਪੰਜ ਬੀਜ ਲੈ ਲੈਣੇ ਆ ਤੇ ਇੱਕ ਜਾਂ ਦੋ ਆਲੂ ਬੁਖਾਰੇ ਲੈ ਲੈਣੇ ਆ, ਠੀਕ ਹੈ। ਤੇ ਜਿਵੇਂ ਸਰਦੀਆਂ ਨੇ, ਸਰਦੀਆਂ ਵਿੱਚ ਆਲੂ ਬੁਖਾਰਾ ਨਹੀਂ ਮਿਲਦਾ ਤਾਂ ਤੁਸੀਂ ਸੁੱਕਾ ਲੈ ਲੈਣਾ। ਇੱਕ ਇਹ ਥੋੜਾ ਯੈਲੋ ਕਲਰ 'ਚ ਮਿਲਦੇ ਆ, ਉਹਦੇ ਤੇ ਬਹੁਤ ਜ਼ਿਆਦਾ ਚੀਨੀ ਵਗੈਰਾ ਹੁੰਦੀ ਹੈ, ਬਹੁਤ ਜ਼ਿਆਦਾ ਮਿੱਠਾ ਹੁੰਦਾ। ਸੋ ਤੁਸੀਂ ਇਹ ਵਾਲਾ ਲੈਣਾ ਹੈ, ਬਲੈਕ ਵਾਲਾ, ਠੀਕ ਹੈ। ਤੇ ਇਹਨੂੰ ਰਾਤੀ ਭਿਉਂਤਾ ਤੁਸੀਂ ਤੇ ਸਵੇਰੇ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਛਾਣ ਲੈਣਾ ਤੇ ਥੋੜਾ ਜਿਹਾ ਟੇਸਟ ਲਈ ਥੋੜਾ ਜਿਹਾ ਗੁੜ ਵੀ ਪਾ ਸਕਦੇ ਹੋ, ਸ਼ੱਕਰ ਜਾਂ ਗੁੜ ਥੋੜੀ ਜੀ। ਤੇ ਐਦਾਂ ਦਾ ਇਹ ਬਣ ਜਾਣਾ ਡਰਿੰਕ, ਬਹੁਤ ਹੀ ਟੇਸਟੀ ਹੈ। ਸਵੇਰੇ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ, ਖੁਦ ਵੀ ਲਓ, ਇੱਕ ਹਫਤਾ ਲੈ ਲਓ, ਵਿੱਚੋਂ ਥੋੜਾ ਟਾਈਮ ਗੈਪ ਪਾ ਦਿਓ। ਕਿਸੇ ਵੀ ਤਰ੍ਹਾਂ ਦੀ ਗੰਦਗੀ ਹੈ ਬਾਡੀ 'ਚ, ਪੇਟ ਵੀ ਪ੍ਰੋਪਰ ਸਾਫ਼ ਹੋਊਗਾ। ਤੁਹਾਨੂੰ ਇੱਕ ਦਿਨ ਨਾਲ ਹੀ ਪਤਾ ਫਰਕ ਫਰਕ ਪਤਾ ਲੱਗ ਜਾਣਾ। ਇਹ ਲੈ ਕੇ ਦੇਖੋ ਪਲੀਜ਼। ਤੇ ਦੂਸਰਾ, ਇਸ ਨੂੰ ਤੁਸੀਂ ਹਾਂ ਰੂਟੀਨ 'ਚ ਮਤਲਬ ਹਫ਼ਤਾ ਕੁ ਲੈ ਲਓ ਬਸ, ਉਸ ਤੋਂ ਬਾਅਦ ਗੈਪ ਪਾ ਦਿਓ। ਇਹ ਲੈ ਕੇ ਦੇਖਿਓ ਤੇ ਫਿਰ ਫਰਕ ਦੇਖਿਓ। ਧੰਨਵਾਦ ਜੀ।